ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ, ਇੱਕ ਗੱਭਣ ਵੱਛੀ ਪਹਿਲਾ ਸੂਆ, ਸੋਹਣੀ ਪ੍ਰਿੰਟ ਵਾਲੀ, ਫੁੱਲ ਜਾਤ ਵਾਲੀ, ਇੱਕ ਇੱਧਰ ਵੱਛੀ ਖੜੀ ਆ, ਦੋਵੇਂ ਡੱਬੀਆਂ ਵਹਿੜਾਂ। ਇਨਫੋਰਮੇਸ਼ਨ ਲੈ ਦੇਣਾ, ਪ੍ਰਾਈਸ ਜਾਇਜ਼ ਹੀ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਈਏ।
9985868108।
ਕਿੰਨਵਾਂ ਸੂਆ?
ਇਹ ਤਾਂ ਬਾਈ ਪਹਿਲਾ ਸੂਆ ਤੇ 6 ਮਹੀਨਿਆਂ ਦੀ ਗੱਭਣ ਹੈ ਇਹ। ਛੇਵਾਂ ਇਹਨੂੰ, ਹਾਂ, ਚੈੱਕ ਬਾਅਦ ਛੇਵਾਂ ਮਹੀਨਾ ਸਟਾਰਟ ਆ ਇਹਨੂੰ।
ਚੈੱਕ ਪਾ। ਠੀਕ ਹੈ।
ਹਾਂਜੀ।
ਪਤਾ ਕੁਛ ਸੀਮਨ ਦਾ?
ਇਹ ਬਾਈ ਆਪ ਹੈਗੀ ਡੈਨਮਾਰਕਾ ਦੀ ਤੇ ABS ਦਾ ਸੀਮਨ ਉਹ ਘਰ ਵਾਲੇ ਜਿਹਨਾਂ ਤੋਂ ਆਪਾਂ ਲਈ ਉਹ ਕਹਿੰਦੇ ਲੱਗਾ ਹੋਇਆ।
ਠੀਕ ਹੈ।
ਹਾਂਜੀ।
ਅਗਲਾ ਚੈੱਕ ਕਰਾ ਕੇ ਲੈ ਜੇ।
ਚੈੱਕ ਬਾਈ ਆਪਦਾ ਡਾਕਟਰ ਲਿਆਵੇ ਭਲਾ।
ਕੱਢੀਏ ਬਾਹਰ ਨੂੰ। ਮੂੰਹ ਤੋਂ ਕਹਿ ਦੰਦਾ?
ਮੂੰਹ ਤੋਂ ਬਾਈ ਚਾਰ ਦੰਦ ਆ।
ਦੋਸਤੋ, ਪਹਿਲੇ ਸੂਏ ਵੱਛੀ ਨੇ ਸੂਣਾ, ਮੂੰਹ ਤੋਂ ਚਾਰ ਦੰਦ ਹੈ, 6 ਮਹੀਨਿਆਂ ਦੀ ਬਾਈ ਦੱਸਦਾ ਗੱਭਣ ਆ, ਤੁਸੀਂ ਸੁਣ ਵੀ ਲਿਆ। ਬਾਕੀ ਬਾਈ ਜਿਹਦੇ ਪਸੰਦ ਆਊਗੀ, ਅਗਲਾ ਆਪਦਾ ਡਾਕਟਰ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਜੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਕਿ ਜੇ ਸੂਇਆ ਸਵਾਇਆ ਪਸ਼ੂ ਆ, ਚੋ ਕੇ ਲੈ ਜਾਓ, ਜੇ ਗੱਭਣ ਪਸ਼ੂ ਆ, ਚੀਪਾ ਕੱਢ ਕੇ ਲਓ, ਜੇ ਘੱਟ ਚਿਰ ਦਾ ਗੱਭਣ ਪਸ਼ੂ ਆ ਤੇ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਜਾਨਵਰ ਬਹੁਤ ਚੰਗਾ, ਡੈਨਮਾਰਕ ਦੇ ਬਾਈ ਦੱਸਦਾ ਸੀਮਨ ਦੀ ਆ, ABS ਤੋਂ ਗੱਭਣ ਜੀ ਤੋਂ ਲਈ ਬਾਈ ਕਹਿੰਦਾ, ਅਗਲਿਆਂ ਨੇ ਦੱਸਿਆ ਆਪਾਂ ਨੂੰ। ਲਿਓਟੀ ਕਰਮਾਂ ਵਾਲੀ ਬਹੁਤ ਸੋਹਣੀ ਵਿਖਾਉਂਦੀ ਆ, ਕੱਦ ਕਾਠ ਪੂਰਾ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਥਣ ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਲਿਓਟੀ ਕਰਮਾਂ ਵਾਲੀ ਸੋਹਣੀ ਵਿਖਾਉਂਦੀ ਆ। ਕੋਈ 3 3.5 ਮਹੀਨੇ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਵਧੀਆ ਰੁੱਤ 'ਚ ਸੂਣਾ ਕਰਮਾਂ ਵਾਲੀ ਨੇ ਤੇ ਚੰਗੇ ਪੈਸੇ ਵਟਾ ਜੂ। ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤਾਂ ਵੀ ਜਾਨਵਰ ਚੰਗਾ, ਜਾਤ ਵਾਲੀ ਵੱਛੀ, ਡੱਬੀ ਪ੍ਰਿੰਟ ਵਾਲੀ, ਸ਼ਾਈਨਿੰਗ ਪਿੰਡੇ 'ਚ ਪੂਰੀ ਆ, ਨਾ ਕੋਈ ਤਫੜੀ ਆ, ਨਾ ਕੋਈ ਤਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਆ ਥਣ ਵੇਖ ਲਓ, ਸੋਹਣੇ ਥਣ ਆ, ਚਾਰ ਹੀ ਗੈਪ 'ਚ ਲੱਗੇ ਹੋਏ ਆ, ਕੋਈ ਫੋਟ ਨਹੀਂ, ਛਾਂਗ ਨਹੀਂ। 6 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊ, ਅਗਲਾ ਆਪਦਾ ਡਾਕਟਰ ਨਾਲ ਹੀ ਲਈ ਜਾਵੇ, ਆਪਦੀ ਚੈੱਕ ਕਰਾ ਕੇ ਲੈ ਜੇ। ਸੋਹਣੇ ਥਣ ਆ ਮੋਟੇ। ਮੁੱਲ ਸ਼ਰਨ ਜਾਇਜ਼ ਜਿਹਾ ਬਰਾੜਾ?
37,000 ਦੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ।
ਸਹੀ ਹੈ ਜੀ। ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਹੈ, ਸੋਹਣੀ ਵੱਛੀ ਹੈ, ਬੋਦੀ ਵਾਲੀ ਵੈੜ, ਸੋਹਣੇ ਮੂੰਹ ਮੱਥੇ ਦੀ ਹੈ। ਸ਼ਰਨਾ ਬਰਾੜ ਕਹਿੰਦਾ 37,000 ਦੀ ਦੇ ਦੇਣੀ ਆ।
ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ। ਬੇਫਿਕਰ ਹੋ ਕੇ ਅਗਲਾ ਆ ਜੇ। ਬੱਚਾ ਵਧੀਆ ਵਧੀਆ ਰੁੱਤ 'ਚ, ਅੱਗੇ ਸਿਆਲਾਂ 'ਚ ਇਹਨੇ ਸੂਣਾ। ਜੇ ਕੋਈ ਭੈਣ ਭਰਾ ਵਧੀਆ ਸੇਵਾ ਕਰ ਲੈਂਦਾ, ਤਿਆਰ ਕਰਕੇ ਵੀ ਸੇਲ ਕਰਦਾ, ਤਾਂ ਵੀ ਦੁੱਗਣੇ ਪੈਸਿਆਂ ਦੀ ਹੈ। ਤੇ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਅੱਜ ਭਾਅ 'ਚ ਮਿਲ ਜੂ। ਤਿਆਰ ਹੋਈ ਵੱਛੀ ਫੁੱਲ ਪੈਸਿਆਂ ਦੀ ਆ। ਸ਼ਰਨੇ ਬਰਾੜ ਦੇ ਘਰੇ ਖੜੀ ਆ। 2 ਨੰਬਰ ਤੇ ਆ ਜਾ।
2 ਨੰਬਰ ਦਾ ਬਈ ਦੂਜਾ ਸੂਆ। ਤੇ ਇਹਦੇ ਥੱਲੇ ਦੁੱਧ ਸੀਗਾ 3 ਕਿਲੋ, ਆਪਾਂ ਹੀ ਹੁਣੀ ਮੈਂ ਨਹੀਂ ਚੋਈ ਗੀ।
ਠੀਕ ਹੈ।
2 ਦਿਨ ਹੋ ਗਏ ਆ।
ਠੀਕ ਹੈ।
ਤੇ 6ਵਾਂ ਮਹੀਨਾ ਹੀ ਇਹਨੂੰ ਸਟਾਰਟ ਆ।
6ਵਾਂ ਮਹੀਨਾ ਹੀ।
ਹਾਂਜੀ ਹਾਂਜੀ।
ਤੇ ਬਰਾੜਾ ਜਾਇਜ਼ ਆ ਮੁੱਲ ਇਹਦਾ?
ਇਹ ਦੇ ਦਿਆਂਗੇ 31,000 ਦੀ ਵੀ।
31,000 ਦੀ।
ਹਾਂ।
ਜੇ ਕੋਈ ਜੋੜਾ ਲੈ ਲੂ ਬਰਾੜਾ, ਮਾਣ ਤਾਣ ਹੋ ਜੂ?
ਹਾਂ, ਫੁੱਲ ਹੀ ਕਰ ਦਿਆਂਗੇ।
ਸਹੀ ਆ। ਦੋਸਤੋ, ਬਰਾੜ ਕਹਿੰਦਾ ਜੇ ਕੋਈ ਜੋੜਾ ਲੈ ਲੂ ਫਿਰ ਖੁੱਲਾ ਮਾਣ ਤਾਣ ਕਰ ਦੂੰ। ਦੋਸਤੋ, ਬਾਈ ਮਿਸਤਰੀ ਲਾਈ ਬੈਠਾ, ਬਾਈ ਕਹਿੰਦਾ ਮੇਥੋਂ ਚੋਈ ਨਹੀਂ ਗਈ। 3 ਕਿਲੋ ਦੁੱਧ ਸੀਗਾ, 6 ਮਹੀਨਿਆਂ ਦੀ, 6ਵਾਂ ਮਹੀਨਾ ਇਹਨੂੰ ਚੱਲੀ ਜਾਂਦਾ। ਇਹ ਗੱਭਣ ਚੈੱਕ ਪਾਸ ਹੈ। ਬਾਕੀ ਦੋਨੇ ਪਸ਼ੂ ਜਿਹਦੇ ਵੀ ਪਸੰਦ ਆਉਣਗੇ, ਅਗਲਾ ਡਾਕਟਰ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਜੇ। ਜਿਹੜਾ ਡਾਕਟਰ ਅਗਲੇ ਨੂੰ ਵਧੀਆ ਲੱਗਦਾ ਕਿ ਇਹ ਦਿਨ ਸਹੀ ਦੱਸ ਦਿੰਦਾ ਕਿ ਇੰਨੇ ਚਿਰ ਦਾ ਗੱਭਣ ਆ, ਤੁਹਾਨੂੰ ਡਾਕਟਰ ਤੇ ਭਰੋਸਾ, ਉਹ ਡਾਕਟਰ ਅਗਲਾ ਲੈ ਕੇ ਆ ਜੇ, ਕਿਉਂਕਿ ਆਪਣਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਤੁਹਾਨੂੰ ਵਿਖਾਤੇ ਆ। ਪਰ ਬੱਚੇ ਜਾਨਵਰ ਦੋਵੇਂ ਚੰਗੇ ਆ, ਮੁੱਲ ਵੀ ਜਮਾ ਜਾਇਜ਼ ਹੀ ਆ। ਆਹ ਤਾਂ ਟੌਪ ਦੀ ਵੱਛੀ ਇੱਕ ਨੰਬਰ, 37,000 ਚ ਬਾਈ ਮਾਨ ਕਰ ਦੂ। ਮੂੰਹ ਤੋਂ ਚਾਰ ਦੰਦ ਦਾ, ਪਹਿਲੇ ਸੂਏ ਸੂਣਾ, ਥਣ ਇਹਦੇ ਵੀ ਸੋਹਣੇ, ਹੱਥ ਦੀ ਚਵਾਈ ਵਾਲੇ। ਦੁੱਧ ਹਜੇ 2, 1.5, 2 ਮਹੀਨੇ ਪਿਆ ਜੂਗੀ, ਜੇ ਤੁਸੀਂ ਦਾਣਾ ਦੱਪਾ ਪਾਈ ਜਾਓਗੇ, ਸਵੇਰ ਸ਼ਾਮ ਚੋਈ ਜਾਓਗੇ। ਤੇ ਜੇ ਕਿਸੇ ਨੇ ਡਰਾਈ ਕਰਨੀ ਆ, ਅਗਲਾ ਡਰਾਈ ਕਰ ਲੇ। 2.5, 3 ਮਹੀਨੇ ਵਧੀਆ ਸੇਵਾ ਕਰ ਲੈਂਦਾ। ਇੱਕ ਨੰਬਰ ਤੇ ਦੋਵੇਂ ਫੁੱਲ ਪੈਸਿਆਂ ਦੀਆਂ ਵਹਿੜਾਂ ਤਿਆਰ ਹੋਈਆਂ ਅੱਜ, ਬਿਲਕੁਲ ਜਾਇਜ਼ ਮੁੱਲ ਹੈ। ਇੱਕ ਨੰਬਰ 37,000 ਚੋਂ ਮਾਨ ਕਰ ਦੂੰ ਬਾਈ ਕਹਿੰਦਾ, 2 ਨੰਬਰ ਦਾ 31,000 ਚੋਂ ਮਾਨ ਕਰ ਦੂੰ। ਸ਼ਰਨੇ ਬਰਾੜ ਦੇ ਘਰੇ ਦੋ ਵਹਿੜਾਂ ਖੜੀਆਂ ਡੱਬੀਆਂ ਪ੍ਰਿੰਟ ਵਾਲੀਆਂ। ਜਿਹੜੇ ਵੀ ਭੈਣ ਭਰਾ ਦੇ ਇਹ ਵਹਿੜਾਂ ਪਸੰਦ ਆਉਂਦੀਆਂ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਬਿਲਕੁਲ ਜਾਇਜ਼ ਜੇ ਮੁੱਲ ਆ, ਇਦੂੰ ਘੱਟ ਮੁੱਲ ਦਾ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ। ਤੇ 2.5 2.5, 3-3 ਮਹੀਨੇ ਤੁਸੀਂ ਵਧੀਆ ਸੇਵਾ ਕਰ ਲਓਗੇ, ਸਿਆਲਾਂ 'ਚ ਵਧੀਆ ਰੁੱਤ ਸੂਣਾ ਤੇ ਦੁੱਗਣੇ ਪੈਸੇ ਕਰਮ ਵਾਲੀਆਂ ਨੇ ਬੜੇ ਆਰਾਮ ਨਾਲ ਵਟਾ ਜਾਣੇ ਆ। ਬਾਕੀ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਸ਼ਰਨਾ ਬਰਾੜ ਬਾਈ ਦਾ ਨਾਂ। ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।